ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਪੰਜਾਬ ਵਿੱਚ ਸੱਤਾ ਤਬਦੀਲ ਹੋਣ ਤੋਂ ਬਾਅਦ ਅਕਸਰ ਪੁਲਿਸ ਅਤੇ vigilance ਦੇ ਸ਼ਿਕਾਰ ਬਦਲ ਜਾਂਦੇ ਨੇ। ਜੋ ਸੱਤਾ 'ਚ ਹੁੰਦਿਆਂ ਵੱਡੇ ਸ਼ਿਕਾਰੀ ਕਹਾਉਂਦੇ ਨੇ, ਅਕਸਰ ਅਜਿਹੇ ਸ਼ਖਸਾਂ ਨੂੰ ਮੌਕੇ ਦੇ ਸ਼ਿਕਾਰੀਆਂ ਤੋਂ ਬਚਣ ਲਈ ਦਾਅ ਪੇਚ ਲੜਾਉਂਦੇ ਦੇਖਿਆ ਜਾਂਦਾ ਹੈ। ਅਜਿਹਾ ਇੱਕ ਸ਼ਖਸ ਹੈ ਭਰਤਿੰਦਰ ਸਿੰਘ ਚਾਹਲ। ਪੰਜਾਬ ਦੇ ਲੋਕ ਸੰਪਰਕ ਵਿਭਾਗ 'ਚ ਇੱਕ ਛੋਟਾ ਅਫਸਰ ਭਰਤੀ ਹੋਣ ਤੋਂ ਬਾਅਦ ਇਹ ਵਿਅਕਤੀ ਸਮੇਂ ਦੇ ਤਾਕਤਵਰ ਬੰਦਿਆਂ ਦਾ ਕਰੀਬੀ ਰਿਹਾ ਮੰਨਿਆ ਜਾਂਦਾ ਰਿਹਾ। ਦੇਸ਼ ਦੀ ਸਿਆਸਤ ਦੇ ਕਿੰਗ ਮੇਕਰ ਮੰਨੇ ਜਾਂਦੇ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਅਤੇ ਸਾਬਕਾ ਡੀਜੀਪੀ ਤੇ ਸਭ ਤੋਂ ਵਿਵਾਦਿਤ ਪੁਲਿਸ ਅਫਸਰ KPS Gill ਦੇ ਕਰੀਬੀ ਹੋਣ ਦੀਆਂ ਅਫਵਾਹਾਂ ਤਾਂ ਅਕਸਰ ਸੱਤਾ ਤੇ ਪ੍ਰਸ਼ਾਸਕੀ ਗਲਿਆਰਿਆਂ 'ਚ ਆਮ ਸੁਣੀ ਦੀਆਂ ਸਨ, ਪਰ captain amarinder singh ਦੇ ਦੋਨੋਂ ਵਾਰ ਸੱਤਾ 'ਚ ਆਉਣ ਸਮੇਂ ਚਾਰੇ ਪਾਸੇ ਚਹਿਲ ਚਹਿਲ ਹੁੰਦੀ ਸੁਣੀ ਜਾਂਦੀ ਸੀ। ਖੈਰ, ਆਪਣੇ ਆਕਾ ਦੇ ਸੱਤਾਹੀਣ ਹੁੰਦਿਆਂ ਹੀ ਚਹਿਲ ਦੇ ਮਗਰ vigilance ਲੱਗ ਜਾਂਦੀ ਹੈ। ਅਕਸਰ ਚਹਿਲ ਅਜਿਹਾ ਕੀ ਕਾਰਨਾਮਾ ਕਰ ਦਿੰਦਾ ਹੈ ਕਿ vigilance ਦਾ ਸ਼ਿਕਾਰ ਬਣ ਜਾਂਦਾ ਹੈ। ਪਹਿਲਾਂ ਅਕਾਲੀ ਭਾਜਪਾ ਸਰਕਾਰ ਦੇ ਸਮੇਂ ਭਰਤਿੰਦਰ ਸਿੰਘ ਚਾਹਲ ਨੂੰ vigilance ਅਤੇ ਪੁਲਿਸ ਕੇਸਾਂ ਦਾ ਸਾਹਮਣਾ ਕਰਨਾ ਪਿਆ ਸੀ। ਖੈਰ, ਉਹਨਾਂ ਕੇਸਾਂ ਦੀ ਵੀ ਗੱਲ ਕਦੇ ਕਰਾਂਗੇ, ਕਿਉਂਕਿ ਉਹਨਾਂ ਕੇਸਾਂ 'ਚ ਚਾਹਲ ਬਰੀ ਹੋ ਗਿਆ ਸੀ। ਹੁਣ ਗੱਲ ਕਰਦੇ ਹਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋਂਦ 'ਚ ਆਉਣ ਤੋਂ ਬਾਅਦ ਚਾਹਲ ਅਤੇ vigilance ਦੌਰਾਨ ਬਿੱਲੀ ਤੇ ਚੂਹੇ ਵਾਲੀ ਦੌੜ ਲੱਗੀ ਹੋਈ ਦਿਖਾਈ ਦੇ ਰਹੀ ਹੈ। ਪੰਜਾਬ vigilance ਬਿਊਰੋ ਵੱਲੋਂ 2 ਅਗਸਤ 2023 ਨੂੰ ਭ੍ਰਿਸ਼ਟਾਚਾਰ ਰੋਕੂ ਐਕਟ ਦੀਆਂ ਧਾਰਾਵਾਂ ਤਹਿਤ ਚਾਹਲ ਦੇ ਖਿਲਾਫ ਇੱਕ ਮਾਮਲਾ ਦਰਜ ਕੀਤਾ ਜਾਂਦਾ ਹੈ। vigilance ਨੇ ਚਾਹਲ ਦਾ ਹਵਾਲਾ ਦਿੰਦਿਆਂ ਕਿਹਾ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ captain amarinder singh ਦੇ ਸਲਾਹਕਾਰ ਰਹੇ ਭਰਤਿੰਦਰ ਸਿੰਘ ਚਹਿਲ ਪੁੱਤਰ ਹਰਬਚਨ ਸਿੰਘ ਵਾਸੀ ਚਹਿਲ ਨਿਵਾਸ ਤਵੱਕਲੀ ਮੋੜ Patiala ਵਿਰੁੱਧ ਦਰਜ ਮਾਮਲੇ ਦੀ ਜਾਂਚ ਦੌਰਾਨ ਚਾਹਲ ਅਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਨਾਮ ਤੇ ਦਰਜ ਜਾਇਦਾਦਾਂ ਦੀ ਪੜਤਾਲ ਅਤੇ ਉਹਨਾਂ ਦੀ ਟੈਕਨੀਕਲ ਟੀਮ ਰਾਹੀਂ ਅਸੈਸਮੈਂਟ ਕਰਵਾਈ ਗਈ। ਪੰਜਾਬ vigilance ਬਿਊਰੋ ਵੱਲੋਂ 1 ਅਪ੍ਰੈਲ 2017 ਤੋਂ ਲੈ ਕੇ ਉਦੋਂ ਤੱਕ ਦੀ ਸਾਰੀ ਅਸੈਸਮੈਂਟ ਕੀਤੀ ਗਈ ਜਦੋਂ ਤੱਕ captain amarinder singh ਸੱਤਾ ਵਿੱਚ ਰਹਿੰਦੇ ਨੇ। ਪੰਜਾਬ vigilance ਬਿਊਰੋ ਦਾ ਦਾਅਵਾ ਹੈ ਕਿ ਇਸ 4.5 ਦੇ ਸਾਲ ਦੇ ਸਮੇਂ ਦੌਰਾਨ ਭਰਤਿੰਦਰ ਸਿੰਘ ਚਹਿਲ ਦੀ ਜਿਹੜੀ ਕੁੱਲ ਆਮਦਨ ਸੀ ਉਹ ਤਕਰੀਬਨ 7 ਕਰੋੜ 85 ਲੱਖ ਰੁਪਏ ਸੀ, ਪਰ ਇਸ ਵਿਅਕਤੀ ਵੱਲੋਂ ਜਾਂ ਇਹ ਕਹਿ ਲਈਏ ਸਾਰੇ ਪਰਿਵਾਰਕ ਮੈਂਬਰਾਂ ਵੱਲੋਂ 31 ਕਰੋੜ 79 ਲੱਖ ਤੋਂ ਵੱਧ ਦਾ ਖਰਚ ਕੀਤਾ ਗਿਆ। ਇਸੇ ਜਿਹੜਾ ਅਸੀਂ ਕਹਿੰਦੇ ਵੀ ਇੱਕ ਖੱਪਾ ਹੈ ਬਹੁਤ ਵੱਡਾ, ਜਿਹਨੂੰ vigilance ਬਿਊਰੋ ਨੇ ਕਿਹਾ ਵੀ 305% ਜਿਹੜਾ ਹੈ ਉਹ ਵਾਧੂ ਖਰਚਾ ਹੈ। 300, ਜਿਹੜੇ ਬੰਦੇ ਦੀ ਆਮਦਨ ਸਿਰਫ ਤਕਰੀਬਨ 8 ਕਰੋੜ ਹੈ ਤੇ ਜਿਹਨੂੰ 31,000 ਕਰੋੜ ਰੁਪਇਆ ਉਹ ਖਰਚ ਕਰਦਾ ਹੈ, ਤਾਂ ਉਹ ਜਿਹੜਾ ਬਾਕੀ ਪੈਸਾ ਹੈ ਉਹ ਕਿੱਥੋਂ ਆਇਆ, ਉਹਦਾ ਹਿਸਾਬ ਕਿਤਾਬ ਪੁੱਛਣ ਲਈ, ਉਹ ਜਾਣਨ ਲਈ ਪੰਜਾਬ vigilance ਬਿਊਰੋ ਨੇ ਪਰਚਾ ਦਰਜ ਕੀਤਾ ਤੇ ਉਹਦੀਆਂ ਪ੍ਰਾਪਰਟੀਆਂ ਦੀ ਜਿਹੜੀ ਹੈ ਉਹ ਅਸੈਸਮੈਂਟ ਕੀਤੀ ਗਈ। ਤੁਸੀਂ ਹੈਰਾਨ ਹੋਵੋਗੇ, ਜਿਹੜੀ ਪੰਜਾਬ vigilance ਬਿਊਰੋ ਵੱਲੋਂ ਸੂਚੀ ਜਿਹੜੀ ਬਣਾਈ ਗਈ ਸਾਰੀ ਜਾਇਦਾਦਾਂ ਦੀ, ਜਿਹੜੀ ਕਿ ਸਾਡੇ ਕੋਲ ਇਸ ਵੇਲੇ ਮੌਜੂਦ ਹੈ, ਉਹਨਾਂ ਦੇ ਵਿੱਚ Patiala ਤੋਂ ਸਰਹੰਦ ਰੋਡ ਤੇ ਇੱਕ ਆਲੀਸ਼ਾਨ ਮੈਰਿਜ ਪੈਲਸ ਬਣਾਇਆ ਜਾਂਦਾ ਹੈ, ਜਿਹਦੇ ਤੁਸੀਂ ਤਸਵੀਰਾਂ ਦੇਖ ਰਹੇ ਹੋ। ਤੁਹਾਨੂੰ ਦੇਖ ਕੇ ਚੌਂਕ ਜਾਓਗੇ ਵੀ ਇਸ ਤਰ੍ਹਾਂ ਦਾ ਜਿਹੜਾ ਇੱਕ ਮਾਮੂਲੀ ਅਫਸਰ ਭਰਤੀ ਹੁੰਦਾ ਹੈ ਤੇ ਸੱਤਾ ਦੇ ਵੱਡੇ ਜਿਹੜੇ ਆ ਅਸੀਂ ਕਹਿ ਲਈਏ ਵੀ ਮੁੱਖ ਮੰਤਰੀਆਂ ਦੇ ਕਰੀਬੀ ਰਹਿ ਕੇ ਉਸ ਤੋਂ ਬਾਅਦ ਇੱਕ ਵੱਡਾ ਮੈਰਿਜ ਪੈਲੇਸ ਨਹੀਂ ਬਣਦਾ। ਹੋਰਨਾਂ ਪ੍ਰਾਪਰਟੀਆਂ ਦੀ ਵੀ ਅਸੀਂ ਤੁਹਾਨੂੰ ਵਿਸਥਾਰ ਦੇਵਾਂਗੇ, ਜੋ ਪੰਜਾਬ vigilance ਬਿਊਰੋ ਵੱਲੋਂ ਜਾਣਕਾਰੀ ਇਕੱਤਰ ਕੀਤੀ ਗਈ ਹੈ। ਇਹ 42 ਕਨਾਲ 6 ਮਰਲੇ ਜ਼ਮੀਨ ਦੇ ਵਿੱਚ ਜਿਹੜਾ ਇਹ ਬਣਾਇਆ ਗਿਆ। vigilance ਬਿਊਰੋ ਦਾ ਦਾਅਵਾ ਹੈ ਕਿ 2017 ਤੋਂ 2022 ਦੇ ਦਰਮਿਆਨ ਹੀ ਇਸ ਦੀ ਉਸਾਰੀ ਕੀਤੀ ਗਈ ਜਾਂ ਇਸ ਨੂੰ ਮੁਕੰਮਲ ਕੀਤਾ ਗਿਆ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਬਾਦਲ ਪਰਿਵਾਰ ਦੀ ਮਾਲਕੀ ਵਾਲੇ PTC channel ਉੱਪਰ ਇਸ ਦੀ ਲਗਾਤਾਰ ਇਸ਼ਤਿਹਾਰਬਾਜ਼ੀ ਹੁੰਦੀ ਰਹੀ ਹੈ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਬਾਦਲ ਪਰਿਵਾਰ ਦੀ ਮਾਲਕੀ ਵਾਲੇ ਟੀਵੀ ਚੈਨਲ ਤੇ ਭਰਤਿੰਦਰ ਸਿੰਘ ਚਹਿਲ ਦੇ ਮੈਰਿਜ ਪੈਲੇਸ ਦੀ ਇਸ਼ਤਿਹਾਰਬਾਜ਼ੀ ਲਗਾਤਾਰ ਹੁੰਦੀ ਹੈ। ਚਲੋ ਅਖਬਾਰ, ਟੈਲੀਵਿਜ਼ਨ ਤੇ ਅਖਬਾਰਾਂ ਰਾਹੀਂ ਐਡ ਦੇਣੀ ਹੁੰਦੀ ਹੈਗੀ, ਪਰ ਕਿਸੇ ਸਮੇਂ ਮੰਨਿਆ ਜਾਂਦਾ ਸੀ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਸਭ ਤੋਂ ਵੱਡੇ ਸਿਆਸੀ ਜੇ ਕੋਈ ਦੁਸ਼ਮਣ ਹੈ ਤਾਂ ਉਹ captain amarinder singh ਤੇ ਬਾਦਲ ਪਰਿਵਾਰ ਹੈ, ਤੇ ਉਸ ਦੁਸ਼ਮਣੀ ਦੇ ਵਿੱਚ ਸਭ ਤੋਂ ਵੱਡਾ ਕੰਡਾ ਜੇ ਕੋਈ ਰੜਕਦਾ ਸੀ ਤਾਂ ਉਹ ਭਰਤਿੰਦਰ ਸਿੰਘ ਚਹਿਲ ਬਾਦਲਾਂ ਨੂੰ ਜ਼ਿਆਦਾ ਰੜਕਦਾ ਸੀ। ਇਸੇ ਕਰਕੇ ਬਾਦਲ ਦੇ ਸੱਤਾ ਵਿੱਚ ਆਉਣ ਤੋਂ ਬਾਅਦ 2007 'ਚ ਚਹਿਲ ਤੇ ਵੀ ਪਰਚੇ ਦਰਜ ਹੁੰਦੇ ਨੇ, ਅਮਰਿੰਦਰ ਸਿੰਘ ਤੇ ਵੀ ਪਰਚੇ ਦਰਜ ਹੁੰਦੇ ਨੇ। ਕਦੇ ਉਹ ਵੀ ਵਿਸਥਾਰ 'ਚ ਗੱਲ ਕਰਾਂਗੇ ਵੀ ਇੱਕ ਵਾਰੀ ਤਾਂ ਕੈਪਟਨ ਅਮਰਿੰਦਰ ਸਿੰਘ ਬਾਦਲਾਂ ਤੇ ਪਰਚੇ ਦਰਜ ਕਰਕੇ ਸੱਤਾ ਹਥਿਆ ਲੈਂਦੇ ਨੇ ਤੇ ਉਸ ਤੋਂ ਬਾਅਦ ਵਾਹ ਵਾਹ ਖੱਟਦੇ ਨੇ, ਬਾਦਲ ਵੀ ਕੈਪਟਨ ਅਮਰਿੰਦਰ ਤੇ ਪਰਚੇ ਦਰਜ ਕਰਦੇ ਨੇ, ਤੇ ਉਹਨਾਂ ਪਰਚਿਆਂ ਦਾ ਕੀ ਬਣਿਆ ਉਹ ਵੀ ਤੁਹਾਨੂੰ ਕਦੇ ਦੱਸਾਂਗੇ ਡਿਟੇਲ ਦੇ ਵਿੱਚ। ਅੱਜ ਕਰਦੇ ਹਾਂ ਭਰਤਿੰਦਰ ਸਿੰਘ ਚਹਿਲ ਦੀਆਂ ਜਾਇਦਾਦਾਂ ਦੀ ਗੱਲ। ਪਰ vigilance ਦੇ ਮੁਤਾਬਕ ਭਰਤਿੰਦਰ ਸਿੰਘ ਚਹਿਲ ਨੇ ਆਪਣੀ ਪਤਨੀ ਜਸਵਿੰਦਰ ਕੌਰ ਅਤੇ ਬੇਟੇ ਬਿਕਰਮਜੀਤ ਸਿੰਘ ਚਹਿਲ ਦੇ ਨਾਮ ਪਰ 2585 ਗਜ਼ ਦਾ ਪਲਾਟ Patiala ਨਾਭਾ ਰੋਡ ਤੇ ਲਿਆ।
ਤੇ ਇਸ ਦੀ ਕੀਮਤ ਜਿਹੜੀ ਹੈ ਉਹ 13-14 ਕਰੋੜ ਰੁਪਏ ਪੰਜਾਬ vigilance ਬਿਊਰੋ ਵੱਲੋਂ ਇਹਦਾ ਅੰਦਾਜ਼ਾ ਲਾਇਆ ਗਿਆ ਹੈਗਾ। ਇਸੇ ਤਰ੍ਹਾਂ ਭਰਤਿੰਦਰ ਸਿੰਘ ਚਹਿਲ ਨੇ Patiala ਨਾਭਾ ਰੋਡ ਤੇ ਕਲਿਆਣ ਵਿਖੇ ਆਪਣੀ ਪਤਨੀ ਜਸਵਿੰਦਰ ਕੌਰ ਅਤੇ ਬੇਟੇ ਬਿਕਰਮਜੀਤ ਸਿੰਘ ਚਾਹਲ ਦੇ ਨਾਮ ਤੇ 72 ਕਨਾਲ 14 ਮਰਲੇ ਜ਼ਮੀਨ ਖਰੀਦੀ ਗਈ। ਇਹਦੀ ਕੀਮਤ ਵੀ ਕਰੋੜਾਂ ਰੁਪਏ ਦੇ ਵਿੱਚ ਹੈ। ਇਹ ਤਾਂ ਅਸੀਂ ਤੁਹਾਨੂੰ ਉਹ ਦੱਸ ਰਹੇ ਹਾਂ, ਬਾਕੀ ਮਾਰਕੀਟ ਪ੍ਰਾਈਸ ਕਿੰਨੀ ਹੋਊਗੀ ਉਹ ਤਾਂ ਤੁਸੀਂ ਅੰਦਾਜ਼ਾ ਆਪੇ ਲਾ ਸਕਦੇ ਹੋ। ਭਰਤਿੰਦਰ ਸਿੰਘ ਚਹਿਲ ਦਾ ਮਕਾਨ ਹੈ ਜਿਹੜਾ ਜੱਦੀ ਪੁਸ਼ਤੀ, ਉਹ vigilance ਕਹਿੰਦੀ ਹੈ ਵੀ ਸਿਰਫ 500 ਗਜ ਦਾ ਸੀ, ਪਰ ਉੱਥੇ ਕਬਜ਼ਾ ਕਰਕੇ ਜਿਹੜਾ ਧੱਕੇ ਨਾਲ 3000 ਗਜ ਦਾ ਏਰੀਆ ਜਿਹੜਾ ਉਹ ਕਵਰ ਕੀਤਾ ਗਿਆ ਹੈਗਾ। ਹੁਣ ਨਹੀਂ ਕੀਤਾ ਗਿਆ, ਕੀਤਾ ਗਿਆ ਤਾਂ ਭਰਤਿੰਦਰ ਸਿੰਘ ਚਹਿਲ vigilance ਨੂੰ ਜਵਾਬ ਦੇਣਗੇ, ਪਰ ਇਹ ਜਿਹੜੇ ਦੋਸ਼ ਉਹਨਾਂ ਦੇ ਲੱਗੇ ਨੇਗੇ। ਇਸੇ ਤਰ੍ਹਾਂ ਭਰਤਿੰਦਰ ਸਿੰਘ ਚਹਿਲ ਨੇ ਆਪਣੀ ਪਤਨੀ ਜਸਵਿੰਦਰ ਕੌਰ ਦੇ ਨਾਮ ਤੇ ਭਾਖੜਾ ਕਨਾਲ ਤੇ ਹੋਟਲ ਓਬਲੀਗ ਹਵੇਲੀ ਸਰਹੰਦ ਮੰਡੀ ਗੋਬਿੰਦਗੜ੍ਹ ਹਾਈਵੇ ਰੋਡ ਨੇੜੇ ਹਿੰਦੁਸਤਾਨ ਪੈਟਰੋਲ ਪੰਪ ਬਣਾਈ ਹੈ, ਜਿਸ ਦੀ ਕੀਮਤ ਕਰੋੜਾਂ ਰੁਪਏ ਦੇ ਵਿੱਚ ਹੈ। ਇਸੇ ਤਰ੍ਹਾਂ ਉਹਨਾਂ ਦੇ ਬੇਟੇ ਬਿਕਰਮਜੀਤ ਸਿੰਘ ਚਾਹਲ ਨੇ 5 ਕਨਾਲ 4 ਮਰਲੇ ਗੈਰ ਕਾਸ਼ਤਯੋਗ ਜ਼ਮੀਨ ਚੰਡੀਗੜ੍ਹ ਦੇ ਨੇੜੇ ਕਰੋਰਾ ਪਿੰਡ 'ਚ ਨਵਾਂ ਗਰਾਉਂ ਦੇ ਨੇੜੇ ਖਰੀਦੀ ਕੀਤੀ, ਜਿਹਦੀ ਕੀਮਤ ਲਗਭਗ vigilance ਨੇ 5 ਕਰੋੜ ਰੁਪਏ ਦੱਸੀ ਹੈ। ਹੋ ਸਕਦਾ ਇਸ ਤੋਂ ਜ਼ਿਆਦਾ ਵੀ ਹੋਵੇ। ਭਰਤਿੰਦਰ ਸਿੰਘ ਚਹਿਲ ਨੇ ਆਪਣਾ ਇੱਕ ਦੁਕਾਨ ਕਮ ਦਫ਼ਤਰ SCO ਜਿਹੜਾ 91 ਸੈਕਟਰ ਦੇ ਵਿੱਚ ਹਾਸਲ ਕੀਤਾ, ਇਹਦੀ ਵੀ ਕੀਮਤ ਜਿਹੜੀ ਆ ਉਹ 2.5 ਕਰੋੜ ਰੁਪਏ vigilance ਵੱਲੋਂ ਦੱਸੀ ਗਈ ਹੈ। ਭਰਤਿੰਦਰ ਸਿੰਘ ਚਹਿਲ ਨੇ ਆਪਣੇ ਬੇਟੇ ਬਿਕਰਮ ਚਹਿਲ ਦੇ ਨਾਮ ਤੇ ਘਰ ਪਿੰਡ ਦਿਆਲਪੁਰਾ ਜ਼ਿਲ੍ਹਾ ਬਠਿੰਡਾ ਵਿੱਚ ਇੱਕ ਵਿੱਘੇ ਦੇ ਵਿੱਚ ਜਿਹੜਾ ਇਹ ਰਿਹਾਇਸ਼ੀ ਮਕਾਨ ਉੱਥੇ ਵੀ ਉਸਾਰੀ ਕੀਤੀ ਗਈ ਹੈ। ਪਟਿਆਲੇ ਦੇ ਵਿੱਚ ਤਾਂ ਹੈਗਾ ਹੀ ਹੈਗਾ, ਬਠਿੰਡੇ ਜ਼ਿਲ੍ਹੇ ਦੇ ਵਿੱਚ ਵੀ ਇੱਕ ਮਕਾਨ ਹੈ। ਇਸੇ ਤਰ੍ਹਾਂ ਅਸੀਂ ਕਹਿ ਲਈਏ ਵੀ ਮਿੱਡੂ ਖੇੜਾ ਪਿੰਡ ਦੇ ਵਿੱਚ 16 ਏਕੜ ਜ਼ਮੀਨ ਭਰਤਿੰਦਰ ਸਿੰਘ ਚਹਿਲ ਨੇ ਖਰੀਦੀ ਹੈ। ਭਰਤਿੰਦਰ ਸਿੰਘ ਚਹਿਲ ਨੇ ਚੂੜਪੁਰ ਖੁਰਦ, ਜਿਹੜਾ ਕਿ ਜਦੋਂ ਅਸੀਂ ਪਟਿਆਲੇ ਤੋਂ ਸੰਗਰੂਰ ਨੂੰ ਜਾਂਦੇ ਹਾਂ ਤਾਂ ਉਸ ਦੇ ਰਸਤੇ ਦੇ ਵਿੱਚ ਭਾਖੜਾ ਦੇ ਨੇੜੇ ਇੱਕ ਪਿੰਡ ਆਉਂਦਾ ਚੂੜਪੁਰ, ਉੱਥੇ 8 ਏਕੜ ਜ਼ਮੀਨ ਦੱਸਿਆ ਗਿਆ ਹੈ। ਤੇ ਨਾਲੇ vigilance ਦਾ ਇਹ ਵੀ ਦਾਅਵਾ ਵੀ ਇਹ ਜਿਹੜੀ ਸਾਰੀਆਂ ਜ਼ਮੀਨਾਂ ਨੇ ਇਹ 2017 ਤੋਂ 2021 ਤੱਕ ਦੇ ਟਨਿਓਰ ਦੇ ਦਰਮਿਆਨ ਦੀਆਂ ਨੇ। ਇਸੇ ਤਰ੍ਹਾਂ ਪੰਚਕੂਲਾ ਦੇ ਵਿੱਚ ਵੀ ਇੱਕ 869 ਗਜ ਦਾ ਜਿਹੜਾ ਇੱਕ ਪਲਾਟ ਹੈ ਤੇ ਮਕਾਨ ਹੈ। vigilance ਦਾ ਇਹ ਵੀ ਦਾਅਵਾ ਹੈ ਕਿ ਇਹਨਾਂ ਦੇ ਪਰਿਵਾਰ ਕੋਲ ਲਗਜ਼ਰੀ ਗੱਡੀਆਂ ਨੇ ਤੇ vigilance ਨੇ ਇਹ ਵੀ ਦੋਸ਼ ਲਾਏ ਨੇ ਕਿ ਭਰਤਿੰਦਰ ਸਿੰਘ ਚਾਹਲ ਬਹੁਤ ਸਾਰੇ ਵਿਦੇਸ਼ੀ ਮੁਲਕਾਂ ਦੇ ਵਿੱਚ ਗਏ ਨੇ ਤੇ ਲੱਖਾਂ ਰੁਪਏ ਹੋਟਲਾਂ 'ਚ ਰਹਿਣ ਦੇ ਖਰਚ ਕੀਤੇ ਗਏ ਨੇ।
vigilance ਨੇ ਤਾਂ ਇੱਥੋਂ ਤੱਕ ਵੀ ਦਾਅਵਾ ਕੀਤਾ ਹੈ ਕਿ ਉਹਨਾਂ ਆਪਣੇ ਤੇ ਪਰਿਵਾਰ ਦੇ ਨਾਮ ਤੇ Patiala ਵਿਖੇ ਲੋਕਲ ਬੈਂਕਾਂ, ਚੰਡੀਗੜ੍ਹ, ਦਿੱਲੀ ਅਤੇ ਵਿਦੇਸ਼ੀ ਬੈਂਕਾਂ ਦੇ ਵਿੱਚ ਕਰੋੜਾਂ ਰੁਪਏ ਦੀ ਪੂੰਜੀ ਜਮ੍ਹਾਂ ਕਰਵਾਈ ਹੈ। ਦੋਸਤੋ, ਇਹ ਅਸੀਂ ਗੱਲ ਕੀਤੀ ਹੈ ਇੱਕ ਸਿਰਫ ਉਸ ਬੰਦੇ ਦੀ, ਅਸੀਂ ਇਹ ਕਹਿ ਲਈਏ ਵੀ ਜਿਹੜਾ ਬੰਦਾ ਸਿਰਫ ਮੁੱਖ ਮੰਤਰੀ ਦਾ ਐਡਵਾਈਜ਼ਰ ਰਿਹਾ। ਪਹਿਲਾਂ ਜਦੋਂ captain amarinder singh ਸਾਲ 2002 ਦੇ ਵਿੱਚ ਸੱਤਾ 'ਚ ਆਉਂਦੇ ਨੇ ਤਾਂ ਭਰਤਿੰਦਰ ਸਿੰਘ ਚਾਹਲ ਉਹਨਾਂ ਦੇ ਮੀਡੀਆ ਐਡਵਾਈਜ਼ਰ ਬਣਦੇ ਨੇ। ਜਦੋਂ 2017 ਦੇ ਵਿੱਚ ਸੱਤਾ 'ਚ ਆਉਂਦੇ ਨੇ ਤਾਂ ਉਹ ਭਰਤਿੰਦਰ ਸਿੰਘ ਚਾਹਲ ਉਹਨਾਂ ਦੇ ਐਡਵਾਈਜ਼ਰ ਬਣਦੇ ਨੇ ਤੇ ਇਹ ਮੰਨਿਆ ਜਾਂਦਾ ਸੀ ਕਿ ਕਈ ਵਿਭਾਗਾਂ ਦੇ ਅਫਸਰ ਉਹਨਾਂ ਨੂੰ ਰਿਪੋਰਟ ਕਰਦੇ ਨੇ। ਇਸ ਮੈਰਿਜ ਪੈਲੇਸ ਦੀ ਵੀ ਜਦੋਂ ਇਨੈਗੋਰੇਸ਼ਨ ਹੋਈ, ਉਦਘਾਟਨ ਹੋਇਆ, punjab ਦੇ ਆਲਾ ਅਫਸਰ ਉੱਥੇ ਚੌਂਕੀ ਭਰਨ ਗਏ ਸੀ ਤੇ ਉਹੀ ਅਫਸਰ ਅੱਜ ਕੱਲ੍ਹ ਤਫਤੀਸ਼ ਕਰ ਰਹੇ ਨੇ ਉਹਨਾਂ ਸਾਰੇ ਮਾਮਲਿਆਂ ਦੀ। ਇਹ ਸਾਰੇ ਤੱਥ ਰੱਖਣ ਦਾ ਮਤਲਬ ਇਹ ਵੀ ਹੈ ਇੱਕ ਸਾਡਾ ਵੀ ਅਕਸਰ ਵੱਡੇ ਬੰਦੇ ਬਚ ਜਾਂਦੇ ਨੇ, ਉਹਨਾਂ ਬਾਰੇ ਮੀਡੀਆ ਦੇ ਵਿੱਚ ਰੌਲਾ ਪੈਂਦਾ ਹੈ, ਮੀਡੀਆ ਟਰਾਇਲ ਵੀ ਹੁੰਦਾ ਹੈ। ਅਸੀਂ ਪਹਿਲਾਂ ਵੀ ਅਕਸਰ ਦੇਖਿਆ, ਜਿਵੇਂ ਤੁਹਾਨੂੰ ਦੱਸਿਆ ਵੀ ਭਰਤਿੰਦਰ ਸਿੰਘ ਚਾਹਲ ਤੇ ਪਹਿਲਾਂ ਵੀ ਪਰਚੇ ਦਰਜ ਹੋਏ ਸੀ। ਉਹਨਾਂ ਦੀ ਜੇ ਪੁਣਛਾਣ ਕਰੀਏ, ਇਨਵੈਸਟੀਗੇਸ਼ਨ ਕਰੀਏ ਤਾਂ ਹੋ ਸਕਦਾ ਪਤਾ ਨਹੀਂ ਉਹਦੇ ਵਿੱਚੋਂ ਕੁਛ ਨਵੀਂ ਚੀਜ਼ ਜਿਹੜੀ ਹੈ ਉਹ ਲੱਭ ਆਵੇ। ਜਿਸ ਤਰ੍ਹਾਂ ਅਸੀਂ ਪ੍ਰਕਾਸ਼ ਸਿੰਘ ਬਾਦਲ ਦੇ ਕੇਸ ਦੇ ਵਿੱਚ ਦੇਖਦੇ ਹਾਂ ਵੀ ਕਿੰਨੇ ਹੀ ਗਵਾਹ ਜਿਹੜੇ ਆ ਉਹ ਮੁੱਕਰ ਜਾਂਦੇ ਨੇ। captain amarinder singh ਦੇ ਕੇਸ ਦੇ ਵਿੱਚ ਜਿਹੜਾ ਲੁਧਿਆਣੇ ਪਰਚਾ ਬਾਦਲਾਂ ਵੱਲੋਂ ਦਰਜ ਕੀਤਾ ਜਾਂਦਾ, ਉਹਦੀ ਕੈਂਸਲੇਸ਼ਨ ਭਰ ਦਿੱਤੀ ਜਾਂਦੀ ਹੈ vigilance ਵੱਲੋਂ। ਵੀ ਵੱਡੇ ਬੰਦੇ ਨੇ ਜਿਹੜੇ ਅਕਸਰ ਉਹਨਾਂ ਤੋਂ ਕਾਨੂੰਨ ਦੇ ਜਿਹੜੇ ਲੰਬੇ ਹੱਥ ਜਿਹੜੇ ਅਸੀਂ ਕਹਿੰਦੇ ਹਾਂ ਵੀ ਹਰ ਬੰਦੇ ਤੱਕ ਪਹੁੰਚਦੇ ਨੇ, ਉਹ ਬਚ ਜਾਂਦੇ ਨੇ। ਪੈਸੇ ਦੇ ਜ਼ੋਰ ਨਾਲ ਬਚਦੇ ਨੇ, ਤਾਕਤ ਦੇ ਜ਼ੋਰ ਨਾਲ ਬਚਦੇ ਨੇ। ਇਹ ਤਾਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਅਸੀਂ ਇਹਦੇ ਬਾਰੇ ਤਾਂ ਕੋਈ ਟੀਕਾ ਟਿੱਪਣੀ ਜਿਹੜੀ ਹੈ ਉਹ ਨਹੀਂ ਕਰ ਸਕਦੇ। ਪਰ ਇੱਕ ਤੱਥ ਜ਼ਰੂਰ ਤੁਹਾਡੇ ਸਾਹਮਣੇ ਰੱਖੇ ਨੇ ਵੀ ਸੱਤਾ ਦੇ ਅਸੀਂ ਇਹ ਕਹਿੰਦੇ ਵੀ ਗਲਿਆਰਿਆਂ ਦੇ ਵਿੱਚ ਚਰਚਿਤ ਰਹਿਣ ਵਾਲਾ ਬੰਦਾ ਤੇ ਵੱਡੇ ਬੰਦਿਆਂ ਦਾ ਕਰੀਬੀ ਰਹਿਣ ਵਾਲਾ ਬੰਦਾ ਇੰਨੀ ਜ਼ਿਆਦਾ ਪ੍ਰਾਪਰਟੀ ਬਣਾ ਜਾਂਦਾ ਹੈ ਜਿਹੜੀ ਕਿ ਵਾਕਈ ਅੱਖਾਂ ਖੋਲ੍ਹਣ ਵਾਲੀ ਹੈ। ਤੇ ਇਹਦਾ ਅੰਦਾਜ਼ਾ ਤੁਸੀਂ ਲਾ ਲਿਓ ਇਹ ਕਿਵੇਂ ਆਈ, ਕਿੱਥੋਂ ਆਈ, ਸਾਨੂੰ ਕੁਝ ਕਹਿਣ ਦੀ ਲੋੜ ਨਹੀਂ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।